ਕਹਿੰਦੇ ਕਹਿੰਦੇ ਆ ਵੀ ਉੱਥੇ ਕੋਈ ਟਾਵਰ ਦੀ ਚੀਜ਼ ਗਿਰੀ ਆ ਉਹ ਚਰਚ ਦੀ ਅਨਗੈਲੀ ਆ ਜਦੋਂ ਇੰਨੀ ਸੰਗਤ ਉੱਥੇ ਜਾ ਰਹੀ ਆ ਚਲੋ ਧਰਮਕ ਸਥਾਨ ਤੇ ਜਾ ਰਹੇ ਨੇ ਮੰਨ ਰਹੇ ਨੇ ਉਹ ਚਰਚ ਦੀ ਜ਼ਿੰਮੇਵਾਰੀ ਬਣਦੀ ਆ ਉੱਥੇ ਕੋਈ ਸੁਵਿਧਾ ਹੋਵੇ ਹਨਾ ਜੀ ਤੇ ਤਾਂ ਕਿ ਕੱਲ ਨੂੰ ਕੋਈ ਐਕਸੀਡੈਂਟ ਨਾ ਹੋ ਸਕੇ ਉਹਨਾਂ ਦੀ ਅਨਗੈਲੀ ਕਾਰਨ ਅੱਜ ਸਾਡੇ ਬੱਚੇ ਦੀ ਡੈਥ ਹੋ ਗਈ ਜੀ ਵੀ ਕਹਿੰਦੇ ਨੇ ਸਾਨੂੰ ਦੋ ਬਾਈ ਜੀ ਤੁਸੀਂ ਕਹਿੰਦੇ ਲਾਲਚ ਦਿੱਤਾ ਜਾਂਦਾ ਕਿੰਨਾ ਵਕਤ ਵੱਲੋਂ ਲਾਲਚ ਦਿੱਤਾ ਜਾਂਦਾ ਇਹ ਚਰਚਲ ਚਰਚਲ ਵੱਲੋਂ ਜੀ ਕੋਈ ਨਾਮ ਨਾਮ ਨੂੰ ਪਤਾ ਨਹੀਂ ਨਾਮ ਉਹਦਾ ਹੀ ਮੈਂ ਭੁੱਲ ਗਏ ਜੀ ਤਕਰੀਬਨ ਉਹਨਾਂ ਦਾ ਨਾਮ ਗੁਰਿੰਦਰ ਮੱਖਾ ਜ ਬੰਦੇ ਭੇਜ ਕੇ ਸਾਡੇ ਪਰਿਵਾਰ ਨੂੰ ਵੀ ਟੌਰਚਰ ਕੀਤਾ ਜਾਂਦਾ ਤੇ ਲਾਲਚ ਦਿੱਤਾ ਜਾਂਦਾ ਵੀ ਤੁਸੀਂ ਸਾਡੇ ਵਿੱਚ ਆਓ ਅਸੀਂ ਤੁਹਾਨੂੰ ਥੋੜੇ ਬੋਤੇ ਪੈਸੇ ਦਵਾਂਗੇ ਸਾਡੇ ਚਾਹ ਧਰਮ ਨਾਲ ਜੁੜੋ ਜੋ ਵੀ ਤੁਹਾਨੂੰ ਸੁਭਿਤਾ ਤੇ ਲੋੜ ਆਸੀ ਉਹ ਦਵਾਂ ਤੁਹਾਡੇ ਘਰ ਮਕਾਨ ਬਣਾ ਕੇ ਦਵਾਂਗੇ ਪਿੱਛੇ ਜੀ ਇੱਕ ਮੇਰੇ ਮਾਮਾ ਜੀ ਦੇ ਬਿੱਟ ਦੀ ਡੈਥ ਹੋਈ ਆ ਉਹ ਗੁਰਸ ਅੰਮ੍ਰਿਤ ਅੰਮ੍ਰਿਤਧਾਰੀ ਨੇ ਸਾਰਾ ਪਰਿਵਾਰ ਉਹਨਾਂ ਨੂੰ ਵੀ ਲਾਲਚ ਦਿੱਤਾ ਗਿਆ ਕਹਿੰਦੇ ਅਸੀਂ ਤੁਹਾਡਾ ਘਰ ਬਣਾਵਾ ਕੇ ਦਵਾਂਗੇ ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਸਰਨ ਦੀ ਟਾਂ ਦਾ ਮਕਾਨ ਬਣਿਆ ਹੋਇਆ ਪਿਛਲੇ 2.5 ਮਹੀਨੇ ਪਹਿਲਾਂ ਉਹਨਾਂ ਦੇ ਬਿੱਟ ਦੇ ਐਕਸੀਡੈਂਟ ਡੈਥ ਹੋਈ ਐ ਐਕਸੀਡੈਂਟ ਦੇ ਵਿੱਚ ਡੈ ਉਨਨ ਤੇ ਵੀ ਜਾ ਕੇ ਟੌਰਚਰ ਕੀਤਾ ਗਿਆ ਉਹਨਾਂ ਨੂੰ ਲਾਲਚ ਦਿੱਤਾ ਗਿਆ ਕਹਿੰਦੇ ਤੁਸੀਂ ਸਾਡੇ ਧਰਮ ਦੇ ਵਿੱਚ ਆਓ ਅਸੀਂ ਉਹਨੂੰ ਮਕਾਨ ਬਣਾ ਕੇ ਦੇਵਾਂਗੇ ਪਰ ਅੱਜ ਅੱਜ ਬੱਚੇ ਦੀ ਡੈਥ ਹੋ ਚੁੱਕੀ ਹਾਂਜੀ ਅੱਜ ਕੀ ਨਾਮ ਦੀ ਬੱਚੇ ਦਾ ਬੱਚੇ ਦਾ ਨਾਮ ਤੇ ਆ ਮਾਨ ਸਿੰਘ ਕਹਿੰਦੇ ਮਾਨ ਸਿੰਘ ਰਜਿੰਦਰ ਰਜਿੰਦਰ ਸਿੰਘ ਹਾਂਜੀ ਉਮਰ ਉਹਨਾਂ ਦੀ 16 ਸਾਲ ਦੀ ਮਰੀ ਜੀ ਇਕੱਠੇ ਹੋਏ ਨੇ ਪਰਿਵਾਰ ਇਕੱਠਾ ਹੋਇਆ ਮਾਪੇ ਉਹਦੇ ਕਹਿੰਦੇ ਉਧਰ ਨੇ ਕਹਿੰਦੇ ਨਹੀਂ ਮਾਂ ਤਾਂ ਉਹਦੀ ਮਾਂ ਨੂੰ ਤਾਂ ਹੋਸਟ ਨਹੀਂ ਹੈ ਜੀ ਉਹਨਾਂ ਦੀ ਮਾਂ ਮਾਂ ਤਾਂ ਹੋਸਟ ਨਹੀਂ ਹੈ ਬੱਚੇ ਦੇ ਡੈਡੀ ਉਹ ਕਿਸੇ ਉਹ ਕਿਸੇ ਕੰਮ ਗਏ ਹੋਏ ਸੀ ਰਜਿੰਦਰ ਗਏ ਹੋਏ ਸੀ ਕੰਮ ਉਹ ਕੱਲ੍ਹ ਦੇ ਗਏ ਹੋਣੇ ਕਿਸੇ ਕੰਮ ਕਰਨ ਗਏ ਸੀ ਹੁਣ ਮੰਗ ਕੀ ਕਰਦੇ ਹੋ ਮੰਗ ਅਸੀਂ ਸਾਫ਼ ਚਾਹਨੀ ਸਾਫ਼ ਚਾਹਨੀ ਜੀ ਅਸੀਂ ਆਪਣੇ ਅਸੀਂ ਅਸੀਂ ਇਹ ਚੀਜ਼ 2 ਘੰਟੇ ਦੇ ਵਿੱਚ ਸਰ ਅੱਥੇ ਜਦੋਂ ਇਹ ਐਕਸੀਡੈਂਟ ਹੋਇਆ ਚਲੋ ਕੁਝ ਵੀ ਹੋਇਆ ਅਸੀਂ ਤਾਂ ਮੌਜੂਦ ਹੈ ਨਹੀਂ ਸੀ ਮੌਕੇ ਤੇ ਸਾਨੂੰ 2.5 3 ਘੰਟੇ ਬਾਅਦ ਹੀ ਤਲਾਸ਼ ਕੀਤਾ ਗਿਆ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ ਕਿ ਉਹਨਾਂ ਦੇ ਕੋਲ ਜ਼ਿੰਮੇਵਾਰੀਆਂ ਬਣਦੀ ਹੈਗੀ ਉਹਨਾਂ ਜ਼ਿੰਮੇਵਾਰੀ ਬਣਦੀ ਹੈ ਨਾ ਅਸੀਂ ਕੋਈ ਨੇੜੇ ਦੇ ਹਸਪਤਾਲ ਦੇ ਵਿੱਚ ਲੈ ਕੇ ਜਾਈਏ ਉਹਨਾਂ ਨੂੰ ਹੁਣ ਸਿੱਧੂ ਵਾਲਾ ਕਿਹੜਾ ਦੂਰ ਆ ਆਪਣੇ ਪਟਿਆਲੇ ਦੇ ਬੰਨੇ ਪਰਮੰਨੇ ਅਸਤਵਾਲ ਨਹੀਂ ਖਰਚਾ ਸੀ ਆਪ ਕਰਦੇ ਅਸੀਂ ਆਪਣਾ ਘਰ-ਬਾਰ ਵਿੱਚ ਕੇ ਆਪਣੇ ਬੱਚੇ ਦੀ ਜਾਨ ਪਚਾਉਂਦੇ ਜੇ ਸਾਨੂੰ ਐਟ ਆ ਟਾਈਮ ਦੱਸਦੇ ਸਾਨੂੰ 3 ਘੰਟੇ ਬਾਅਦ ਲਾਹ ਕਰ ਰਹੇ ਨੇ ਕਿ ਤੁਹਾਡੇ ਬੇਟ ਦੀ ਡੈਥ ਹੋ ਗਈ ਅਮਰਦੇ ਜਵਾਬ ਦੇ ਚੁੱਕੇ ਨੇ ਸਿਰਜਿੰਦਰ ਲੈ ਕੇ ਆ ਰਹੇ ਹਾਂ ਜਦੋਂ ਅਸੀਂ ਸਰ ਪਰਿਵਾਰ ਕੇ ਮੈਂਬਰ ਪਹੁੰਚਾ ਸਾਡਾ ਬੇਟਾ ਜਾ ਚੁੱਕਿਆ ਤੁਸੀਂ ਖੁਦ ਆਪਣੇ ਬੱਚੇ ਦਾ ਨਾਮ ਹੈ ਤੁਹਾਡਾ ਮੇਰੇ ਨਾਮ ਲਾਲ ਸਿੰਘ ਆ ਜੀ ਲਾਲ ਸਿੰਘ ਜੀ ਪੂਰਾ ਮਾਮਲਾ ਕੀ ਹੋਇਆ ਅੱਜ ਪੂਰਾ ਮਾਮਲਾ ਇਹੀ ਹੈ ਜੀ ਮੈਂ ਇਹ ਰਜਿੰਦਰ ਸਿੰਘ ਜੋ ਹੈ ਮੇਰੇ ਭਰਾ ਦੇ ਭਰਾ ਦਾ ਪੁੱਤ ਹੈ ਜਾਨੀ ਕਿ ਮੇਰਾ ਵੀ ਪੁੱਤ ਤੇ ਇਹ ਪਤਾ ਨਹੀਂ ਕਿੰਨੇ ਚਿਰ ਤੋਂ ਕਿਸੇ ਦੇ ਮਗਰਮਗਰ ਲੱਗ ਕੇ ਇਹ ਚਰਚਾ ਵਾਲਿਆਂ ਦੇ ਨਾਲ ਨਾਲ ਇਹਦੇ ਨਾਲ ਜੁੜੇ ਹੋਏ ਨੇ ਸਾਨੂੰ ਵੀ ਕਈ ਵਾਰ ਇਹਨੇ ਮੈਂ ਮੇਰਾ ਨੋ ਲਾਲ ਸਿੰਘ ਆ ਮੈਂ ਗੁਰੂ ਸਿੱਖ ਪਰਿਵਾਰ ਦੇ ਵਿੱਚੋਂ ਆ ਅਸੀਂ ਗੁਰੂ ਘਰ ਨਾਲ ਜੁੜੇ ਹੋਏ ਆ ਸਾਨੂੰ ਵੀ ਕਈ ਵਾਰ ਇਹਨੇ ਪ੍ਰੈਸ਼ਰ ਪਾਇਆ ਵੀ ਸਾਡੇ ਇਸ ਚਰਚ ਦੇ ਵਿੱਚ ਆਓ ਸਾਡੇ ਨਾਲ ਇਹਦੇ ਨਾਲ ਜੁੜੋ ਸਾਨੂੰ ਕਹਿੰਦਾ ਵੀ ਨਹੀਂ ਜੋ ਸਾਡਾ ਧਰਮ ਕਹਿੰਦਾ ਅਸੀਂ ਜੋ ਸਤ ਧਰਮ ਦੇ ਵਿੱਚ ਸਾਨੂੰ ਪੈਦਾ ਹੋਇਆ ਅਸੀਂ ਉਸੇ ਦੇ ਨਾਲ ਜੋ ਉਸੇ ਦੇ ਵਿੱਚ ਰਹਿਣਾ ਸਾਨੂੰ ਕਿਸੇ ਦੀ ਕੋਈ ਜ਼ਰੂਰਤ ਨਹੀਂ ਗੁਰੂ ਘਰ ਨੂੰ ਮੰਨਦੇ ਆ ਸਾਡੇ ਉਧਰ ਨਾਲ ਸ਼ਰਦਾ ਜੀ ਉਹਦੇ ਮੁਤਾਬਕ ਲੈ ਕੇ ਇਹ ਪਤਾ ਨਹੀਂ ਮੈਨੂੰ ਇਹ ਜਿਹਦਾ ਜਿਹਦਾ ਬੇਟਾ ਪੂਰਾ ਹੋਇਆ ਇਹ ਭਤੀਜਾ ਮੇਰਾ ਇਹ ਵੀ ਮੈਨੂੰ ਕਈ ਵਾਰ ਕਹਿੰਦਾ ਰਿਹਾ ਚਾਚਾ ਜੀ ਤੁਸੀਂ ਨਾਲ ਚਲੋ ਨਾਲ ਚਲੋ ਸਾਡੇ ਚਰਚ ਚ ਚਲੋ ਪਸ ਨਹੀਂ ਸਾਨੂੰ ਨੇ ਲੋਡ ਚੇ ਪਰ ਹਰ ਐਤਵਾਰ ਹਰ ਵੀਰਵਾਰ ਉੱਥੇ ਚਰਚੇ ਦੇ ਵਿੱਚ ਲੈ ਕੇ ਬੱਚਿਆਂ ਨੂੰ ਬੜੇ ਰਹਿੰਦੇ ਨੇ ਪਤਾ ਨਹੀਂ ਕੀ ਚੱਕਰ ਹੈ ਜੀ ਉੱਥੇ ਕੋਈ ਦਸਵੰਤ ਵੀ ਦਿੰਦੇ ਨੇ ਕੋਈ ਪੈਸਾ ਵੀ ਦਿੰਦੇ ਨੇ ਆਈ ਵਾਰ ਇਹ ਉਹ ਲੈ ਕੇ ਆਉਂਦੇ ਨੇ ਆਈ ਐਤਵਾਰ ਘਰ ਹੀ ਲਿਆਉਂਦੇ ਨੇ ਕੋਈ ਉੱਥੇ ਦਾਲ ਸਬਜ਼ੀ ਜੋ ਕੋਈ ਬੱਚੇ ਦੀ ਸਾਨੂੰ ਵੀ ਦਿੰਦੇ ਰਸੇ ਲੰਦੇ ਨਹੀਂ ਅਸੀਂ ਕਸਨ ਨਹੀਂ ਜੋ ਗੁਰੂ ਸਾਹਿਬ ਸਾਨੂੰ ਦੇ ਰਹੇ ਨੇ ਦਾਲ ਫੁਲਕਾ ਸਾਨੂੰ ਉਸੇ ਵਿੱਚ ਅਸੀਂ ਰਾਜ਼ੀ ਹਾਂ ਸਾਡੀ ਅਸੀਂ ਇਹ ਮੰਗ ਕਰਦੇ ਹਾਂ ਜੀ ਅਸੀਂ ਸਾਨੂੰ ਆਪਣਾ ਇਨਸਾਫ ਚਾਹੀਦਾ ਸਾਨੂੰ ਆਪਣਾ ਕਿਉਂਕਿ ਜੋ ਇਸ ਨੇ ਸਾਡਾ ਬੱਚਾ ਇੱਕ ਇੱਕ ਬੱਚਾ ਸਾਡਾ ਘਰ ਦਾ ਚਿਰਾਗ ਬੁੱਝ ਚੁੱਕਾ ਹੈ ਇਹਨਾਂ ਚਰਚਾਾਂ ਦੀ ਵਜ੍ਹਾ ਦੇ ਨਾਲ ਜਿਹੜਾ ਨੇ ਸਾਨੂੰ ਇੰਨਾ ਮਤਲਬ ਪ੍ਰੈਸ਼ਰ ਪਾਣ ਦੇ ਵੀ ਸਾਡਾ ਬੱਚਾ ਗਿਆ ਚਲਾ ਗਿਆ ਸਾਨੂੰ ਸਿਰਫ ਆਪਣੇ ਬੱਚੇ ਦੀ ਉਹ ਚੇਂਜ ਦਾ ਸਾਨੂੰ ਧੰਨਵਾਦ ਹਾਂਜੀ ਇਹ ਜੋ ਚਰਚ ਦੇ ਮੇਨ ਪਾਸਟਰ ਨੇ ਜਾਂ ਮੂਹਦਵਰ ਬੰਦੇ ਨੇ ਜਿਹੜੇ ਇਹਨਾਂ ਦੇ ਮੇਨ ਨਜ਼ਦੀਕ ਹੁੰਦੇ ਨੇ ਪਾਸਟਰਾਂ ਦੇ ਵੱਡੇ ਪਾਸਟਰਾਂ ਦੇ ਉਹ ਇਹ ਕਹਿੰਦੇ ਨੇ ਵੀ ਸਾਨੂੰ ਹਰ ਚੀਜ਼ ਹੋਣ ਤੋਂ ਪਹਿਲਾਂ 2 ਘੰਟੇ 2 ਦਿਨ ਇੱਕ ਦਿਨ 2 ਦਿਨ ਜਾਂ 2 ਘੰਟੇ ਪਹਿਲਾਂ ਸਾਨੂੰ ਚੀਜ਼ ਦਾ ਪਤਾ ਲੱਗ ਲੱਗ ਜਾਂਦਾ ਇਹਨਾਂ ਨੂੰ ਸਾਡੇ ਬੇਟੇ ਦੀ ਡੈਥ ਦਾ ਪਤਾ ਹੋਣਾ ਚਾਹੀਦਾ ਸੀ ਵੀ ਇਹਨਾਂ ਦੀ ਡੈਥ ਹੋਏਗੀ ਅਸੀਂ ਇਹ ਕਹਿੰਨੇ ਵੀ ਹਿੰਦੂਸਤਾਨ ਦਾ ਕੋਈ ਵੀ ਪਾਸਟਰ ਆ ਕੇ ਸਾਡੇ ਬੱਚੇ ਦੇ ਵਿੱਚ ਜਾਨ ਪਾਵੇ ਅਸੀਂ ਘਰ ਆਪਣੇ ਪਿੰਡ ਦੇ ਵਿੱਚੋਂ ਮੰਦਿਰ ਗੁਰਦੁਆਰੇ ਸਭ ਤੋੜ ਕੇ ਚਰਚ ਬਣਾਵਾਂਗੇ ਤੇ ਸਾਰਾ ਪਿੰਡ ਸਾਡਾ ਚਰਚ ਨੂੰ ਮੰਨੇਗਾ ਠੀਕ ਹੈ ਨਹੀਂ ਅਸੀਂ ਇਹ ਮੰਗ ਕਰਦੇ ਹਾਂ ਕੋਈ ਵੀ ਪਾਸਟਰ ਹਿੰਦੂਸਤਾਨ ਦਾ ਬਾਹਰਲੀ ਗੰਟੀ ਦਾ ਸਾਡੇ ਬੱਚੇ ਦੇ ਵਿੱਚ ਜਾਨ ਪਾ ਦੇ ਆ ਕੇ ਸਾਡੇ ਬੱਚੇ ਜਾਨ ਪਾ ਦੇ ਆ ਸਾਡਾ ਸਾਰਾ ਪਿੰਡ ਮੰਨਣ ਨੂੰ ਤਿਆਰ ਹੈ ਹੁਣ ਪਰਿਵਾਰ ਕੀ ਚਾਹਦਾ ਤੁਸੀਂ ਕੀ ਚਾਹ ਕਾਰਵਾਈ ਕੀ ਹੈ ਸਰਸੀ ਇਹ ਚੰਨੇ ਸਾਡੇ ਬੱਚੇ ਦੇ ਜਿਉਂਦਾ ਕਰਕੇ ਦੇਵੇ ਪਾਸਾ ਹਾਂ ਇਹਨਾਂ ਦਾ ਪਾਸਾ ਅਸੀਂ ਪੈਸਾ ਕੀ ਕਰਨਾ ਪੈਸਾ ਅਸੀਂ ਖੁਦ ਲਾ ਦਾਂਗੇ ਜੀ ਤੁਹਾਨੂੰ ਦੱਸਿਆ ਜਾਣਕਾਰੀ ਦਿੱਤੀ ਹੈ ਹਾਂ ਜੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਜੀ ਪੁਲਿਸ ਦੇਖੋ ਇਹਨੂੰ ਕਿਆ ਕਹਿੰਦੇ ਤੁਹਾਨੂੰ ਪਤਾ ਜੀ ਮੈਂ ਕਿ ਮੈਂ ਦਾ ਉਹ ਕਹਿੰਦੇ ਆਪਾਂ ਕਾਰਵਾਈ ਕਰਾਂਗੇ ਹੁਣ ਦੇਖੋ ਕਾਰਵਾਈ ਕਰਦੇ ਨੇ ਨਹੀਂ ਕਰਦੇ ਹੁਣ ਚਰਚੀ ਬੋਲੋ ਫਿਰ ਉਹਨੂੰ ਫੋਨ ਨਾ ਕਿੱਥੇ ਤੁਸੀਂ ਪ੍ਰੋਟੈਸਟ ਕਰੋਗੇ ਕੋਈ ਹੈ ਤਾਂ ਹਾਂ ਜੀ ਹਾਂ ਜੀ ਹਾਂ ਜੀ ਕਰਾਂਗੇ ਜੀ ਜੇਕਰ ਜੇਕਰ ਸਾਨੂੰ ਸਾਹਿਬ ਨਹੀਂ ਮਿਲਦਾ ਅਸੀਂ ਧਰਨਾ ਲਾਵਾਂਗੇ ਅਸੀਂ ਬੱਚੇ ਦਾ ਸੰਸਤ ਕਰਨ ਨਹੀਂ ਕਰਦੇ ਠੀਕ ਹੈ ਨਹੀਂ ਜੋ ਵੀ ਸਰ ਤੋਂ ਬਣਦੀ ਕਾਰਵਾਈ ਅਸੀਂ ਕਰਾਂਗੇ ਅਸੀਂ ਆਖ ਰਹੇ ਹਾਂ ਚਰਚਾ ਵਾਲੇ ਕਰਨਗੇ ਕਿ ਸਾਡੇ ਬੱਚੇ ਨੂੰ ਅਸੀਂ ਆਪਣੇ ਧਰਮ ਦੇ ਮੁਤਾਬਕ ਅਸੀਂ ਦਫਨਾਵਾਂਗੇ ਜਾਂ ਇਸਾਈ ਉਹਦੇ ਮੁਤਾਬਕ ਜੋ ਵੀ ਕਰ ਅਸੀਂ ਉਹ ਨਹੀਂ ਹੋਣ ਦੇਵਾਂਗੇ ਅਸੀਂ ਆਪਣੀ ਜਾਨ ਦੇ ਦਾਂਗੇ ਅਸੀਂ ਆਪਣੇ ਕਾਪੜੇ ਖੂਨ ਨੂੰ ਹੋਣ ਨਹੀਂ ਦਿੰਦੇ ਜੋ ਸਾਡੇ ਧਰਮ ਦੇ ਜੋ ਸਾਡੇ ਜੋ ਸਰ ਜੋ ਸਾਡੇ ਧਰਮ ਦੇ ਵਿੱਚ ਜੋ ਬੱਚਾ ਸਾਡਾ ਪੈਦਾ ਹੋਇਆ ਜੋ ਸਾਡੇ ਪੁਰਖਾਂ ਦੀ ਚੱਲਦੀ ਆ ਰਹੀ ਰੀਤੀ ਰਿਵਾਜ ਅਸੀਂ ਉਸ ਰੀਤੀ ਰਿਵਾਜ ਤੋਂ ਅਲੱਗ ਹੋ ਕੇ ਅਸੀਂ ਆਪਣੇ ਬੱਚੇ ਨੂੰ ਦਫਨਾਣ ਨਹੀਂ ਦੇਵਾਂਗੇ ਚਾਹੇ ਸਾਡੀ ਆਪਣੀ ਲਾਸ਼ ਦੇ ਉੱਪਰ ਦੀ ਨਿਕਲਣਾ ਪਵੇ ਇਹਨਾਂ ਨੂੰ ਇਹਨਾਂ ਤੇ ਜਿਹੜਾ ਮਰਜੀ ਪਾਸਟਰ ਆ ਜਾਵੇ ਹਿੰਦੁਸਤਾਨ ਦਾ ਰਿੰਦਰ ਜੀ ਕੀ ਹਾਸਾ ਹੋਇਆ ਜੀ ਇਹ ਚਰਚ ਮੈਂ बतौर ਚਰਚ ਪ੍ਰੈਜ਼ੀਡੈਂਟ ਪਟਿਆਲਾ ਜੀ ਸਾਡੀ ਚਰਚ ਦੇ ਵਿੱਚ ਵਿਸ਼ਵਾਸੀ 2 ਸਾਲ ਤੋਂ ਆ ਰਹੇ ਨੇ ਉੱਥੇ ਲੰਗਰ ਦੀ ਸੇਵਾ ਕਰਦੇ ਨੇ ਤੇ ਮੁੰਡਾ ਆਹ ਰਾਹਤ ਨਾ ਕਰਦਾ ਸੀਗਾ ਕੱਲ ਕਿੱਥੇ ਸਾਡਾ ਜਿਹੜਾ ਟਾਵਰ ਇਹ ਟੱਲਾ ਲੱਤਿਆ ਹੋ ਸੀ ਇਹ ਤੋਂ ਵਾਈਫਾਈ ਚਰਚ ਗੇਨ ਕਰਦਾ ਸੀ ਉਹ ਟਾਵਰ ਦੀਆਂ ਰਿਫਟਾਂ ਨਾਲ ਦੇ ਗੋਣਡੀਆਂ ਨੇ ਪੜਤੀਆਂ ਸਾਨੂੰ ਕਿਸੇ ਤੋਂ ਪਤਾ ਲੱਗਿਆ ਅਸੀਂ ਉਹਨੂੰ ਕਿਹਾ ਵੀ ਕਹਿੰਦਾ ਮੈਂ ਠੀਕ ਕਰਾ ਦੇਣਾ ਇਹਨ ਬਿਟਵੀਨ ਆ ਜਾਂ ਬੰਦ ਕੀ ਸੀ ਉੱਤੇ ਬੰਦਗੀ ਦੇ ਦੌਰਾਨ ਰਾਨਾਦੋ ਨੇ ਨਾ ਮੀਚ ਖੜਾ ਗਿਆ ਹਾਦਸਾ ਵਾਪਰ ਗਿਆ ਉਹ ਟਾਵਰ गिर ਗਿਆ ਇਹ ਬੱਚੇ ਦੇ ਸਿਰ ਤੇ ਉੱਤੇ ਅਸੀਂ ਫਟਾਫਟ ਇਹਨੂੰ ਚੱਕ ਕੇ ਹਸਪੀਟਲ ਚ ਲੈ ਆਂਦਾ ਮਸੀਹ ਸ਼ਾਹ ਭਾਈ ਸਾਹਿਬ ਚ ਪੂਰਾ ਰੋਸ ਹੈ ਅਸੀਂ ਚੰਨੇ ਆ ਵੀ ਜਿਹੜੇ ਬੰਦੇ ਨੇ ਰਿਫਟਾ ਪੱਟੀਆਂ ਉਹ ਤੇ ਸਖਤ ਸਖਤ ਕਾਰਵਾਈ ਹੋਈ ਹੈ ਅਧੀਨ ਗੱਲੀ ਕਰਕੇ ਇੱਕ ਬੱਚੇ ਦੀ ਜਾਨ ਗਈ ਹੈ ਟਾਵਰ ਨੂੰ 3 ਸਾਲ ਹੋ ਗਏ ਲੱਗੇ ਨੂੰ ਕਿੰਨੀਆਂ ਮਈਆਂ ਚੱਖਾਂ ਨੇ ਹਨੇਰੀਆਂ ਆਈਆਂ ਕਿਤੇ ਵੀ ਕੁਝ ਨਹੀਂ ਹੋਇਆ ਅਜੇ ਤੱਕ ਉਸ ਚਰਚ ਚ ਇਸ਼ਰਾਫ ਉਹ ਦਿਨ ਦਾ ਲਿਖਤ 16 ਸਾਲ ਦਾ ਬੱਚਾ ਸੀ ਜੀ ਨਾਮ ਪ੍ਰੇਮਦਰ ਸਿੰਘ ਕਿੱਥੇ ਦਾ ਰਹਿਣ ਵਾਲਾ ਸੀ ਇਹ ਛੜੇ ਚਰਚ ਕੋਸਰੋਂ ਪਰੇ ਰਹਿਣ ਦਾ ਅੱਜ ਕੀ ਸਮਾਗਮ ਕੀ ਚੱਲ ਰਿਹਾ ਸੀਗਾ ਛੜੀ ਐਤਵਾਰ ਨੂੰ ਚਰਚ ਦਾ ਬੰਦ ਕੀ ਹੁੰਦੀ ਹੈ ਜੀ ਕੌਮਜ਼ਰਾਂ ਨੇ ਹੱਥ ਉਸ ਦਿਰਾਂ ਨੇ ਕਿੰਨੇ ਕਿ ਲੋਕ ਇਸ ਤੇ ਜੱਫੀ ਹੋਈ ਕੋਈ ਲਕਮੀ ਨਹੀਂ ਹੋਇਆ ਜੀ ਦੋ ਜਣੇ ਹੋਏ ਸੀ ਇੱਕ ਬਿਲਕੁਲ ਠੀਕ ਹੈ ਠੀਕ ਹੈ ਜੀ ਇੱਕ ਬਿਲਕੁਲ ਠੀਕ ਹੈ ਮੋਢੇ ਤੇ ਲੱਗੀ ਸੀ ਸੀਟੀਜ਼ ਕੈਂਡੀ ਰਿਪੋਰਟ ਹਾਣੀ ਬਾਕੀ ਹੈ ਇਹਦੇ ਸਿਰ ਤੇ ਲੱਗੀ ਇਹਦੀ ਇਹ ਟਾਵਰ ਕਿਹਦੀ ਜਗ੍ਹਾ ਦੇ ਵਿੱਚ ਕਿਹੜੀ ਜਗ੍ਹਾ ਦੇ ਵਿੱਚ ਚਰਚ ਦੀ ਜਗ੍ਹਾ ਦੇ ਵਿੱਚ ਚਰਚ ਦੇ ਵਿੱਚ ਜਿਹੜਾ ਬੰਦੇ ਨੇ ਰਿਫਟਾ ਪੱਟੀਆਂ ਨੇ ਜੀ ਤੁਸੀਂ ਉਹਦੇ ਖਿਲਾਫ ਵੀ ਪੁਲਿਸ ਨੂੰ ਪੰਚਾਇਤੀ ਸ਼ਿਕਾਇਤ ਕੀਤੀ ਹੋਈ ਹੈ ਪੰਚਾਇਤ ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਜੀ ਪਹਿਲਾਂ ਕੀਤੀ ਸੀ ਐਕਸੀਡੈਂਟ ਇਨਸੀਡੈਂਟ ਤੋਂ ਵੱਧ ਕੀਤੀ ਸਾਢੇ ਕੱਲ ਅਸੀਂ ਉਹਨਾਂ ਦੀ ਨਜ਼ਰ ਚਲੇ ਆਤਾ ਸੀ ਅੱਜ ਉਹਨਾਂ ਨੇ ਜਿਹੜੀ ਕਾਰਵਾਈ ਹੋਈ ਹੈ ਤੇ ਅਸੀਂ ਨਾਲ ਦੇ ਨਾਲ ਦੱਸ ਕੇ ਰਿਪੋਰਟ ਕਰਾਤੀ ਉਧਾਨਾ ਗੁਰਮੀਲ ਸਿੰਘ ਜਿਹੜੇ ਬੰਦੇ ਨੇ ਪੱਟੀਆਂ ਹਾਂਜੀ ਹਾਂਜੀ